Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਅੱਜ ਆਪਾਂ ਬਿਨਾਂ ਆਂਡੇ ਤੋਂ ਤੇ ਬਿਨਾਂ ਨਿਊਟਰੀ ਤੋਂ ਜਿਹੜੀ ਆਪਾਂ ਭੁਰਜੀ ਆ ਉਹ ਬਣਾਵਾਂਗੇ, ਉਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਵਾਸਤੇ ਬੇਸਨ ਲੈ ਲੈਣਾ। ਤੁਸੀਂ ਬੇਸਨ ਮਤਲਬ ਜਿੰਨੀ ਕੁ ਭੁਰਜੀ ਬਣਾਉਣਾ ਚਾਹੁੰਦੇ ਹੋ, ਉਹਦੇ ਵਾਸਤੇ ਤੁਸੀਂ ਉਸ ਹਿਸਾਬ ਨਾਲ ਲੈ ਸਕਦੇ ਹੋ। ਮੈਂ ਵੀ ਇਹ ਰੈਸਪੀ ਜਿਹੜੀ ਉਹ ਫਸਟ ਟਾਈਮ ਟਰਾਈ ਕਰ ਰਹੀ ਸੀ ਤੇ ਮੈਨੂੰ ਹਲੇ ਕਨਫਰਮ ਖੁਦ ਨੂੰ ਨਹੀਂ ਸੀ ਵੀ ਹਾਂ ਵੀ ਇਹ ਕਿਵੇਂ ਬਣੂ। ਇਹਦੇ ਕਰਕੇ ਮੈਂ ਵੀ ਥੋੜ੍ਹੀ ਜਿਹੀ ਹੀ ਟਰਾਈ ਕੀਤੀ ਸੀ, ਥੋੜ੍ਹੀ ਜਿਹੀ ਬਣਾਈ ਸੀ। ਸਭ ਤੋਂ ਪਹਿਲਾਂ ਆਪਾਂ ਨੇ ਚਾਰ ਪੰਜ ਚਮਚ ਆਪਾਂ ਨੇ ਬੇਸਨ ਲੈ ਲਏ ਸੀ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਐਡ ਕਰਤਾ ਸੀ। ਜੀਰੇ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਹਲਦੀ ਐਡ ਕਰਤੀ ਸੀ ਕਲਰ ਵਾਸਤੇ ਥੋੜ੍ਹਾ ਜਿਹਾ। ਅਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਮਿਰਚ ਐਡ ਕੀਤੀ ਸੀਗੀ। ਅਤੇ ਮਿਰਚ ਐਡ ਕਰਨ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਮਤਲਬ ਤੁਸੀਂ ਮਿਰ ਨਮਕ ਮਿਰਚ ਆਪਣੇ ਹਿਸਾਬ ਦੇ ਨਾਲ ਇਹਦੇ ਵਿੱਚ ਐਡ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਨਮਕ ਐਡ ਕਰਤਾ ਸੀ। ਅਤੇ ਪਤਾ ਕੀ ਹੈ, ਮਤਲਬ ਜਦੋਂ ਬੇਸਨ ਦੀ ਆਪਾਂ ਇਹ ਭੁਰਜੀ ਬਣਾਉਣੇ ਨਾ, ਇਹਦੇ ਵਿੱਚ ਬੇਸਨ ਐਬਜ਼ੋਰਬ ਕਰ ਲੈਂਦਾ ਨਮਕ ਮਿਰਚ ਨੂੰ। ਤੁਸੀਂ ਨਮਕ ਮਿਰਚ ਥੋੜ੍ਹਾ ਜਿਹਾ ਮਤਲਬ ਜਿੰਨਾ ਤੁਸੀਂ ਖਾਂਦੇ ਹੋ ਉਸ ਤੋਂ ਥੋੜ੍ਹਾ ਜਿਹਾ ਤੇਜ਼ ਹੀ ਰੱਖਿਓ, ਕਿਉਂਕਿ ਉਹਦੇ ਨਾਲ ਫਿਰ ਇਹ ਵਧੀਆ ਟੇਸਟ ਆਊਗਾ, ਅਦਰਵਾਈਜ਼ ਫਿੱਕੀ ਜਿਹੀ ਰਹਿ ਜੂਗੀ, ਫਿਰ ਸਵਾਦ ਨਹੀਂ ਆਉਣਾ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਪਾਣੀ ਪਾ ਕੇ ਚੰਗੀ ਤਰੀਕੇ ਨਾਲ ਘੋਲ ਲਿਆ ਸੀ। ਅਤੇ ਦੂਸਰੀ ਸਾਈਡ ਆਪਾਂ ਨੇ ਪੈਨ ਦੇ ਵਿੱਚ ਪਾ ਲਿਆ ਸੀਗਾ, ਆਇਲ ਗਰਮ ਕਰ ਲਿਆ ਸੀ, ਉਹਦੇ ਵਿੱਚ ਆਪਾਂ ਨੇ ਜੀਰਾ ਭੁੰਨ ਲਿਆ ਸੀ ਥੋੜ੍ਹਾ ਜਿਹਾ। ਜੀਰਾ ਪਾ ਕੇ ਉਸ ਤੋਂ ਬਾਅਦ ਆਪਾਂ ਨੇ ਉਹਦੇ ਵਿੱਚ ਪਿਆਜ਼ ਪਾਤਾ ਸੀ। ਅਤੇ ਤੁਸੀਂ ਇਹ ਜਗ੍ਹਾ 'ਤੇ ਚਾਹੋ ਤਾਂ ਤੁਸੀਂ ਇਹਦੇ ਵਿੱਚ, ਮੈਂ ਮੈਂ ਤੁਹਾਨੂੰ ਦੱਸਿਆ ਨਾ ਮੈਂ ਫਸਟ ਟਾਈਮ ਟਰਾਈ ਕਰ ਰਹੀ ਸੀ, ਇਹਦੇ ਕਰਕੇ ਮੈਂ ਇਹਦੇ ਵਿੱਚ ਜ਼ਿਆਦਾ ਹਜੇ ਐਫਰਟਸ ਇੰਨੇ ਦਿਖਾਏ ਨਹੀਂ ਸੀਗੇ ਅਤੇ ਇਹਦੇ ਕਰਕੇ ਮੈਂ ਇਕੱਲਾ ਪਿਆਜ਼ ਐਡ ਕੀਤਾ ਸੀ। ਤੁਸੀਂ ਇਹਦੇ ਵਿੱਚ ਹੁਣ ਹਰੀ ਮਿਰਚ ਵੀ ਐਡ ਕਰ ਸਕਦੇ ਹੋ, ਟਮਾਟਰ ਵੀ ਐਡ ਕਰ ਸਕਦੇ ਹੋ। ਮਤਲਬ ਜੋ ਤੁਸੀਂ ਚੀਜ਼ਾਂ ਭੁਰਜੀ ਦੇ ਵਿੱਚ ਪਾ ਕੇ ਖਾਂਦੇ ਹੋ ਜਾਂ ਫਿਰ ਤੁਸੀਂ ਨਿਊਟਰੀ ਦੇ ਵਿੱਚ ਪਾ ਕੇ ਖਾਂਦੇ ਹੋ, ਤੁਸੀਂ ਸੇਮ ਉਹ ਚੀਜ਼ਾਂ ਇਹਦੇ ਵਿੱਚ ਪਾ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀਗੀ। ਜਿਹੜਾ ਲਾਸਟ ਰਿਜ਼ਲਟ ਆਇਆ ਸੀ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਉਸ ਤੋਂ ਬਾਅਦ ਆਪਾਂ ਨੇ ਜਿਹੜੇ ਪਿਆਜ਼ ਸੀ ਚੰਗੀ ਤਰੀਕੇ ਨਾਲ ਭੁੰਨ ਲਏ ਸੀ। ਉਹ ਤੋਂ ਬਾਅਦ ਦੇ ਵਿੱਚ ਆਪਾਂ ਨੇ ਚਾਰ ਕੁ ਛੋਟੀਆਂ ਛੋਟੀਆਂ ਜਿਹੀਆਂ ਹਰੀਆਂ ਮਿਰਚਾਂ ਇਹਦੇ ਵਿੱਚ ਪਾਤੀਆਂ ਸੀ। ਹਰੀਆਂ ਮਿਰਚਾਂ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਭੁੰਨ ਲੈਣਾ ਹੈਗਾ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਇਹਦਾ ਕਲਰ ਗੋਲਡਨ ਬਰਾਊਨ ਕਰ ਲਿਆ ਸੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਜਿਹੜੇ ਨਮਕ ਮਿਰਚ ਹੈਗਾ। ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਵਿੱਚ ਹਲਦੀ ਐਡ ਕੀਤੀ ਸੀਗੀ। ਹਲਦੀ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਮੈਂ ਐਡ ਕਰਾਂਗੇ ਲਾਲ ਮਿਰਚ। ਲਾਲ ਮਿਰਚ ਐਡ ਕਰਨ ਤੋਂ ਬਾਅਦ ਮਤਲਬ ਇਹਦੇ ਵਿੱਚ ਨਾ ਆਪਾਂ ਨੇ ਉਹਦੇ ਵਿੱਚ ਵੀ ਆਪਾਂ ਨੇ ਜਿਹੜਾ ਬੇਸਨ ਦਾ ਘੋਲ ਸੀ ਉਹਦੇ ਵਿੱਚ ਵੀ ਆਪਾਂ ਨੇ ਨਮਕ ਮਿਰਚ ਪਾਇਆ ਸੀਗਾ, ਇਹਦੇ ਵਿੱਚ ਵੀ ਆਪਾਂ ਨਮਕ ਤੇ ਮਿਰਚ ਸਾਰਾ ਕੁਛ ਪਾਵਾਂਗੇ। ਇਹਦੇ ਵਿੱਚ ਨਮਕ ਐਡ ਕਰ ਲਿਆ ਅਤੇ ਨਮਕ ਐਡ ਕਰਨ ਤੋਂ ਬਾਅਦ ਮਤਲਬ ਤੁਸੀਂ ਨਾ ਥੋੜ੍ਹੀ ਜਿਹੀ ਮਿਰਚ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂ, ਥੋੜ੍ਹੀ ਜਿਹੀ ਠੀਕ ਤੇਜ਼ ਰੱਖਿਓ ਤਾਂ ਕਿ ਇਹ ਨਾ ਹੋਵੇ ਵੀ ਹਾਂ ਤੁਹਾਡੀ ਭੁਰਜੀ ਫਿੱਕੀ ਜਿਹੀ ਬਣ ਜਾਏ, ਕਿਉਂਕਿ ਫਿੱਕੀ ਜਿਹੀ ਸਵਾਦ ਵੀ ਨਹੀਂ ਲੱਗਦੀ ਹੈਗੀ। ਅਤੇ ਇਹਦੇ ਕਰਕੇ ਤੁਸੀਂ ਨੋਰਮਲ ਨੂਣ ਮਿਰਚ ਰੱਖਣਾ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਆਪਦੇ ਨੋਰਮਲ ਨਾਲੋਂ ਤੇਜ਼ ਰੱਖਿਓ। ਇਹਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਮਿਕਸ ਕਰ ਲਾਂਗੇ। ਅਤੇ ਮਿਕਸ ਕਰਨ ਤੋਂ ਬਾਅਦ ਜਿਹੜਾ ਬੇਸਨ ਦਾ ਘੋਲ ਸੀਗਾ ਆਪਾਂ ਨੇ ਘੋਲ ਕੇ ਰੱਖਿਆ ਹੋਇਆ ਸੀਗਾ ਪਾਣੀ ਦੇ ਨਾਲ, ਇਹਦੀ ਡੈਂਸਿਟੀ ਆਪਾਂ ਨੂੰ ਐਵੇਂ ਚਾਹੀਦੀ ਹੈ, ਇੰਨਾ ਕੁ ਘੋਲ ਚਾਹੀਦਾ ਹੈਗਾ, ਮਤਲਬ ਜ਼ਿਆਦਾ ਆਪਾਂ ਨੇ ਪਾਣੀ ਪਾਣੀ ਵੀ ਨਹੀਂ ਕਰਨਾ ਅਤੇ ਜ਼ਿਆਦਾ ਕਰੜਾ ਵੀ ਨਹੀਂ ਕਰਨਾ। ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੇ ਟਾਈਮ ਵਾਸਤੇ ਛੱਡ ਦਾਂਗੇ, ਦੋ ਚਾਰ ਦੋ ਕੁ ਮਿੰਟ ਛੱਡਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਹਨੂੰ ਚਲਾਵਾਂਗੇ। ਅਤੇ ਇੱਕ ਜੇਕਰ ਤੁਸੀਂ ਇਹਨੂੰ ਮਤਲਬ ਚੰਗੀ ਤਰੀਕੇ ਦੇ ਨਾਲ ਚਲਾਉਣਾ ਹੈਗਾ ਅਤੇ ਇਹਨੂੰ ਨਾ ਪੱਕਣ ਦੇਵਾਂਗੇ ਆਪਾਂ, ਪ੍ਰੋਪਰ ਇਹਨੂੰ ਟਾਈਮ ਦੇਵਾਂਗੇ ਤਾਂ ਕਿ ਇਹਦੇ ਵਿੱਚ ਜਿਹੜਾ ਬੇਸਣ ਆ ਉਹ ਚੰਗੀ ਤਰੀਕੇ ਦੇ ਨਾਲ ਪੱਕ ਜਾਵੇ। ਇੱਕ ਕੰਡੀਸ਼ਨ 'ਤੇ ਆ ਕੇ ਮੈਨੂੰ ਵੀ ਇਹ ਲੱਗਿਆ ਸੀਗਾ ਵੀ ਹਾਂ ਵੀ ਇਹ ਨਹੀਂ ਬਣਦੀ ਹੈਗੀ ਜਾਂ ਇਹ ਖਰਾਬ ਹੋ ਗਈ। ਮੈਂ ਖੁਦ ਡਰ ਗਈ ਸੀਗੀ ਮੈਂ ਬਣਾਉਣ ਲੱਗੀ ਵੀ ਇਹ ਸ਼ਾਇਦ ਮੈਨੇ ਪੰਗਾ ਹੀ ਲੈ ਲਿਆ। ਮੈਨੂੰ ਲੱਗਿਆ ਸੀ ਮੈਂ ਵੀਡੀਓ ਬਣਾ ਲੂੰਗੀ ਅਤੇ ਸ਼ਾਇਦ ਮੈਂ ਵੀਡੀਓ ਅਪਲੋਡ ਨਹੀਂ ਕਰ ਪਾਊਂਗੀ, ਕਿਉਂਕਿ ਮੈਨੂੰ ਲੱਗ ਰਿਹਾ ਸੀ ਵੀ ਇਹ ਬਿਲਕੁਲ ਵੀ ਟੇਸਟੀ ਜਾਂ ਬਿਲਕੁਲ ਵੀ ਅੱਛੀ ਨਹੀਂ ਬਣੂਗੀ। ਪਰ ਜਦੋਂ ਇਹਦਾ ਬਣ ਕੇ ਆਈ ਅਤੇ ਇਹਦਾ ਰਿਜ਼ਲਟ ਜਿਹੜਾ ਮੇਰੇ ਸਾਹਮਣੇ ਆਇਆ ਨਾ, ਸ਼ਾਇਦ ਮੇਰੇ ਕੋਲ ਵਰਡਿੰਗ ਨਹੀਂ ਹੈਗੀ ਵੀ ਹਾਂ ਵੀ ਇਹ ਇੰਨੀ ਜ਼ਿਆਦਾ ਟੇਸਟੀ ਬਣੀ ਸੀ। ਇਹ ਨਿਊਟਰੀ ਤੇ ਐਗ ਭੁਰਜੀ ਨੂੰ ਬਹੁਤ ਜ਼ਿਆਦਾ ਪਿੱਛੇ ਛੱਡ ਰਹੀ ਸੀ ਤੇ ਇੰਨੀ ਜ਼ਿਆਦਾ ਟੇਸਟੀ ਬਣੀ ਸੀ ਕਿ ਅਸੀਂ I think ਪੰਜ ਚਾਰ ਮਿੰਟਾਂ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਬਣਾਈ ਸੀ, ਸਾਰੀ ਦੀ ਸਾਰੀ ਭੁਰਜੀ ਖਤਮ ਕਰਤੀ ਸੀ। ਤੇ ਤੁਸੀਂ ਵੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਤਦ ਤੱਕ ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਬਾਏ, ਸਤਿ ਸ਼੍ਰੀ ਅਕਾਲ। ਤੇ ਇਹ ਨਵੀਂ ਡਿਸ਼ ਤੁਸੀਂ ਵੀ ਜ਼ਰੂਰ ਬਣਾਇਓ ਤੇ ਮੈਨੂੰ ਕਮੈਂਟ ਕਰਕੇ।